ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਜੀ? I hope ਸਾਰੇ ਵਧੀਆ ਹੋਵੋਗੇ। ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਕਰਨ ਲੱਗੇ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਕਰਕੇ ਆਪਾਂ ਹੋਵਾਂਗੇ ਰੈਡੀ। ਆਪਣਾ ਮਿੱਤਰ ਆ ਰਿਹਾ, ਉਹਨੂੰ ਮਿਲਾਂਗੇ। ਉਸ ਤੋਂ ਬਾਅਦ ਆਪਾਂ ਜਾਵਾਂਗੇ ਆਪਦੇ ਕੰਮ। ਚਲੋ ਬ੍ਰੇਕਫਾਸਟ ਖਾਈਏ ਪਹਿਲਾਂ, ਫਿਰ ਚੱਲਾਂਗੇ। ਨਗਰ ਕੀਰਤਨ ਲੰਘ ਰਿਹਾ ਜੀ ਆਪਣੇ ਘਰ ਦੇ ਮੂਹਰ ਦੀ।
ਰਹਿੰਦੇ ਚੱਕਰਾਂ ਦੇ ਬੋਲੇ।
ਮਿੱਤਰੋ, ਪਿੰਡ ਪੁੜੈਨ ਤੋਂ ਆਇਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਨਗਰ ਕੀਰਤਨ ਉੱਥੋਂ ਆਇਆ ਕਹਿੰਦੇ। ਵਾਹ, ਆ ਗਈ ਕੌਫੀ ਇਹ 'ਚ ਯਾਰ। ਮਨਪ੍ਰੀਤ ਆ ਗਿਆ ਏ। ਹੁਣ ਆਪਾਂ ਕੌਫੀ ਕਰਕੇ ਬੀਟ ਤੇ ਵਧੀਆ ਕੌਫੀ ਬਣਾਵਾਂਗੇ, ਪੀਵਾਂਗੇ, ਫਿਰ ਚੱਲਾਂਗੇ ਆਪਾਂ ਕਚਹਿਰੀ। ਕੰਮ ਸਾਰੇ ਫਿਨਿਸ਼ ਕਰਕੇ, ਗਰੋਸਰੀ ਲੈ ਕੇ ਫਿਰ ਆਵਾਂਗੇ ਆਪਾਂ ਘਰੇ। ਕਿੰਨੀ ਕੁ ਹੋ ਗਈ? ਹੋ ਗਈ, ਬਸ ਹੋ ਗਈ ਹੈ ਨਾ। ਚਲੋ ਪਾਈਏ ਗਰਮ ਗਰਮ ਦੁੱਧ, ਕਰੀਏ ਰੈਡੀ।
ਹੋਰ ਹੋਰ।
ਲਓ ਜੀ, ਆਪਾਂ ਹੁਣ ਦੁੱਧ ਗਰਮ ਧਰਤਾ ਏ। ਦੁੱਧ ਜਦੋਂ ਗਰਮ ਹੋ ਗਿਆ, ਫਿਰ ਆਪਾਂ ਦੁੱਧ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੌਫੀ ਐਡ ਕਰ ਦਾਂਗੇ। ਮਤਲਬ ਦੁੱਧ ਦੇ ਵਿੱਚ ਜਿਹੜੀ ਆਪਾਂ ਬੀਟ ਕੀਤੀ ਹੋਈ ਹੈ ਕੌਫੀ, ਉਹ ਐਡ ਕਰਾਂਗੇ। ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਪੀਵਾਂਗੇ ਤੇ ਫਿਰ ਚੱਲਾਂਗੇ ਬਾਜ਼ਾਰ। ਕੱਪ ਕੱਢੀਏ, ਦੋ, ਤਿੰਨ, ਚਾਰ, ਪੰਜ। ਕੌਫੀ ਪਾਤੀ ਹੈ ਸਾਰੇ ਕੱਪਾਂ 'ਚ। ਹੁਣ ਆਪਾਂ ਦੁੱਧ ਪਾਵਾਂਗੇ।
ਬਹੁਤ ਸਟਰੋਂਗ ਆ ਵੀ, ਇਹ 'ਚ ਬਹੁਤ ਜ਼ਿਆਦਾ ਏ। ਦੁੱਧ ਥੋੜਾ ਲੱਗਦਾ ਮੈਨੂੰ। ਮੰਮੀ ਨੂੰ ਦੁੱਧ ਕੋਈ ਗੱਲ ਨਹੀਂ।
ਪਾ ਦੇ, ਪਾ ਦੇ। ਆਓ ਜੀ, ਆਪਣੀ ਬਣ ਗਈ ਆ ਕੌਫੀ। ਕਿੱਡੀ ਸੋਹਣੀ ਲੱਗਦੀ ਪਈ ਪੀਣ 'ਚ, ਕਿੱਡੀ ਸਵਾਦ। ਕਚਹਿਰੀ ਦੇ ਕੰਮ ਵੀਰੇ ਬਹੁਤ ਔਖੇ ਆ ਕਰਾਉਣੇ। 1 ਵਜੇ ਦਾ ਗਿਆ ਸੀਗਾ ਮੈਂ, ਉਹ ਸਾਹਮਣੇ ਕਚਹਿਰੀਆਂ, ਠੀਕ ਆ, ਤੇ ਹੁਣ ਟਾਈਮ 5 ਵੱਜਣ ਵਾਲੇ ਆ। 1 ਵਜੇ ਦਾ ਗਿਆ ਸੀ, 5 ਵੱਜਣ ਵਾਲੇ ਆ। ਕੰਮ ਸਾਲਾ ਹਜੇ ਫੇਰ ਕੱਲ੍ਹ ਨੂੰ ਹੀ ਹੋਣਾਗਾ। ਬਹੁਤ ਔਖਾ ਕੰਮ ਭਰਾਵਾ ਕਚਹਿਰੀਆਂ ਦਾ। ਅੱਜ ਹੈਗਾ ਮਿੱਤਰੋ ਦਿਨ ਦੂਜਾ। ਕਚਹਿਰੀ ਦਾ ਕੰਮ ਆਪਣਾ ਕੱਲ੍ਹ ਹੋਇਆ ਨਹੀਂ ਸੀਗਾ। ਮੈਂ ਫੇਰ ਅੱਜ ਚੱਲਿਆ ਕਚਹਿਰੀ, ਠੀਕ ਆ। ਦੇਖਦੇ ਹਾਂ ਅੱਜ ਆਪਣਾ ਕੰਮ ਵੈਸੇ ਆਪਾਂ ਹੋਪ ਸੋ ਨਿਬੇੜ ਦੇਣਾ, ਠੀਕ ਆ। ਜਾਂਦੇ ਹਾਂ, ਕੰਮ ਨਿਬੇੜੀਏ ਫਟਾਫਟ ਤੇ ਮਿਲਦੇ ਹਾਂ ਤੁਹਾਨੂੰ ਕੰਮ ਹੋਣ ਤੋਂ ਬਾਅਦ। ਇੱਕ ਗੇਟ ਪਿੱਛੇ ਆ ਕੋਰਟ ਦੇ ਸਾਹਮਣੇ, ਇੱਕ ਗੇਟ ਅੱਗੇ ਆ। ਆਪਾਂ ਆਹ ਵਾਲੇ ਗੇਟ ਰਾਹੀਂ ਜਾਣਾ ਕਿਉਂਕਿ ਆਹ ਨੇੜੇ ਪੈਂਦਾ। ਮੌਸਮ ਚੈੱਕ ਕਰੋ ਦੋਸਤੋ, ਕਿੱਡਾ ਘੈਂਟ ਹੋਇਆ ਪਿਆ। ਇੱਧਰ ਦੀ ਜਾਣਾ ਆਪਾਂ ਉਹ ਘੁੰਮ ਕੇ ਕਚਹਿਰੀ ਵੱਲ। ਪਾਰਕਿੰਗ ਦਾ ਬੋਰਡ ਲੱਗਿਆ ਹੋਇਆ, ਪਾਰਕਿੰਗ ਨਹੀਂ ਇੱਥੇ ਕਰਨੀ ਕਿਸੇ ਨੇ। ਪਾਰਕ ਵੀ ਬੜਾ ਘੈਂਟ ਬਣਾਇਆ ਹੋਇਆ। ਆਹ ਕੰਟੀਨ ਪਹਿਲਾਂ ਖੁੱਲ੍ਹੀ ਹੁੰਦੀ ਸੀਗੀ, ਪਰ ਹੁਣ ਬੰਦ ਰਹਿੰਦੀ ਹੈ। ਵਧੀਆ ਕੰਮ ਚੱਲਦਾ ਸੀ, ਕੰਮ ਚੱਲਦਾ ਹੁੰਦਾ ਸੀ ਕੰਟੀਨ ਦਾ, ਪਤਾ ਨਹੀਂ ਕਾਹਤੋਂ ਬੰਦ ਕਰ ਗਿਆ। ਆਪਾਂ ਪਹੁੰਚ ਗਏ ਹਾਂ ਕਚਹਿਰੀ 'ਚ। ਅੱਜ ਛੁੱਟੀ ਲੱਗਦੀ ਪਈ ਆ, ਕੋਈ ਕੋਈ ਬੰਦਾ ਆਇਆ ਹੋਇਆ, ਮਤਲਬ ਜਿਹੜੇ ਲੋਕਲ ਆ, ਜਿਹੜੇ ਆ ਸਕਦੇ ਆ ਉਹ ਆਏ ਹੋਏ ਆ, ਮਤਲਬ ਜਿਹੜੇ ਵਿਹਲੇ ਨਹੀਂ ਰਹਿ ਸਕਦੇ ਉਹ ਆਏ ਹੋਏ ਆ, ਬੈਠੇ ਹੋਏ ਆ। ਸੇਵਾ ਕੇਂਦਰ ਵੀ ਖੁੱਲ੍ਹਾ ਹੋਇਆ। ਆਪਾਂ ਇੱਧਰੋਂ ਕੰਮ ਕਰਵਾ ਕੇ ਸੇਵਾ ਕੇਂਦਰ ਵਾਲਾ ਇੱਕ ਕੰਮ ਹੋਰ ਰਹਿੰਦਾ, ਉਹ ਕਰਵਾਵਾਂਗੇ। ਉਹ ਤੋਂ ਬਾਅਦ ਆਪਾਂ ਚੱਲਾਂਗੇ ਫਿਰ ਆਪਣੇ ਕੈਬਿਨ ਲਾਲੀ ਭਾਜੀ ਕੋਲੇ। ਉੱਧਰ ਕਚਹਿਰੀ ਵਾਲਾ ਕੰਮ ਤਾਂ ਮੇਰਾ ਹੋ ਗਿਆ ਸੀਗਾ, ਆਪਾਂ ਹੁਣ ਸੇਵਾ ਕੇਂਦਰ ਬੈਠੇ ਹਾਂ। ਇੱਥੇ ਲਿਖਿਆ ਹੋਇਆ 1076 'ਤੇ ਕਾਲ ਕਰੋ ਅਤੇ ਘਰ ਬੈਠੇ ਸੇਵਾਵਾਂ ਤੁਸੀਂ ਲੈ ਸਕਦੇ ਆ। ਜੇ ਕਿਸੇ ਦਾ ਕੋਈ ਕੰਮ ਇੱਦਾਂ ਹੋਇਆ ਜਾਂ ਕਿਸੇ ਨੇ ਕਰਵਾਇਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇੱਦਾਂ ਹੋਣ ਲੱਗ ਗਿਆ ਕਿ ਨਹੀਂ ਹੋਣ ਲੱਗਿਆ। ਅਸੀਂ ਤਾਂ ਆ ਕੇ ਹੀ ਕਰਵਾਇਆ, ਅਸੀਂ ਤਾਂ ਘਰੇ ਬੈਠੇ ਕਰਵਾਇਆ ਨਹੀਂ ਗਾ। ਅਤੇ ਪਰ ਜੇ ਕਿਸੇ ਨੇ ਕਰਵਾਇਆ ਜਾਂ ਹੋ ਰਿਹਾ, ਇੰਪਲੀਮੈਂਟ ਹੋ ਚੁੱਕਿਆ, ਤਾਂ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਲਓ ਵੀ ਮਿੱਤਰੋ, ਆਪਣਾ ਕੰਮ ਗਿਆ ਹੋ, ਠੀਕ ਆ, ਤੇ ਹੁਣ ਇੱਕ ਕੰਮ ਰਹਿ ਗਿਆ ਆਪਣਾ, ਉਹ ਹੋਣਾ ਕੰਮ ਸੋਮਵਾਰ ਨੂੰ, ਕਿਉਂਕਿ ਅੱਜ ਸੀਗੀ ਛੁੱਟੀ, ਤਹਿਸੀਲਦਾਰ ਸਾਹਿਬ ਬਹਿੰਦੇ ਨੇਗੇ। ਜਾ ਕੇ ਚਾਹ ਪੀਂਦੇ ਆ ਪਹਿਲਾਂ, ਚਾਹ ਪੀ ਕੇ ਫਿਰ ਚੱਲਾਂਗੇ ਘਰੇ, ਲੰਚ ਕਰਕੇ ਫਿਰ ਚੱਲਾਂਗੇ ਆਪਾਂ ਆਪਦੇ ਕੰਮ ਤੇ। ਦੇਖਦੇ ਹਾਂ ਕੀ ਬਣਦਾ ਅੱਜ ਕੰਮ ਦਾ ਵੀ। ਉਹ ਆ ਗਿਆ ਜੀ ਆਪਣਾ ਕੈਬਿਨ।
ਉਹ ਆਪਾਂ ਚੱਲੇ ਹਾਂ ਹੁਣ ਘਰੇ ਤੇ ਭਾਜੀ ਹੈ ਨਹੀਂ ਸੀਗੇ, ਘਰੇ ਜਾ ਕੇ ਲੰਚ ਕਰਕੇ ਤੇ ਫੇਰ ਆਉਂਦੇ ਆ। ਹਾਂਜੀ ਮਿੱਤਰੋ, ਆਪਾਂ ਘਰੇ ਆ ਗਏ ਹਾਂ ਤੇ ਹੁਣ ਆਪਾਂ ਲੰਚ ਕਰਾਂਗੇ, ਲੰਚ ਕਰਕੇ ਚਾਹ ਪੀਵਾਂਗੇ, ਧੁੱਪ ਸੇਕਾਂਗੇ, ਉਸ ਤੋਂ ਬਾਅਦ ਆਪਾਂ ਫੇਰ ਨਿਕਲ ਜਾਣਾ ਆਪਦੇ ਕੰਮ ਤੇ। ਪੀਵਾਂਗੇ ਮਿੱਤਰੋ ਚਾਹ, ਚਾਹ ਬਣ ਗਈ ਆਪਣੀ।
ਹਾਂ, ਬਹੁਤ ਆ।
ਮਿੱਤਰੋ, ਲੰਚ ਕਰਕੇ ਚਾਹ ਪੀ ਕੇ ਉਦੋਂ ਬਾਅਦ ਆਪਾਂ ਚਲੇ ਗਏ ਕੰਟੀਨ, ਕਿਉਂਕਿ ਆ ਪਹਿਲੀਆਂ ਤਰੀਕਾਂ ਦੇ ਵਿੱਚ ਕੰਟੀਨ ਭਰ ਕੇ ਆਉਂਦੀ ਆ, ਐ ਨੱਕੋ ਨੱਕ ਭਰੀ ਹੁੰਦੀ ਆ। ਕੰਟੀਨ ਦਾ ਮਤਲਬ CSD canteen, ਜਿਹੜੇ ਕਿ ਕੈਂਟ ਦੇ ਵਿੱਚ, ਜਿਵੇਂ ਹੁਣ ਮੇਰੇ ਫਾਦਰ ਸਾਹਿਬ ਆਰਮੀ 'ਚੋਂ ਰਿਟਾਇਰ ਆ, ਕੈਪਟਨ ਰਿਟਾਇਰ ਆ, ਮਤਲਬ ਫੈਮਿਲੀ ਜਿਹੜੇ ਫੌਜੀ ਆ ਉਹਨਾਂ ਨੂੰ ਤਾਂ ਪਤਾ ਹੋਣਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸਦਾ, ਜਿਹੜੇ ਆਰਮੀ ਬੈਕਗਰਾਊਂਡ ਤੋਂ ਬਿਲੋਂਗ ਕਰਦੇ ਆ, ਆਰਮੀ 'ਚ ਜਿਨ੍ਹਾਂ ਦੇ ਪੇਰੈਂਟਸ ਹੈਗੇ ਆ, ਉਹਨਾਂ ਲਈ ਕੰਟੀਨਸ ਹੁੰਦੀਆਂ ਕੈਂਟ ਦੇ ਵਿੱਚ, ਉੱਥੇ ਗਰੋਸਰੀ ਆਉਂਦੀ ਆ, ਉਹ ਲੈਣ ਅਸੀਂ ਗਏ ਸੀਗੇ। ਤੁਹਾਨੂੰ ਮੈਂ ਦਿਖਾਉਣਾ ਕਿੰਨਾ ਸਮਾਨ ਲੈ ਕੇ ਆਂਦਾ।
ਆਹ ਇੰਨਾ ਸਮਾਨ ਲੈ ਕੇ ਆਂਦਾ। ਮੇਨ ਤਾਂ ਅਸੀਂ ਲੈ ਕੇ ਆਂਦੀ ਆ ਸਰਫ। ਸਰਫ ਦੇ ਮਗਰ ਅਸੀਂ ਬਹੁਤ ਦੂਰ ਤੱਕ ਗਏ ਆ ਬਈ। ਪੂਰੀ ਜਿਹੜੀ ਕੰਟੀਨ ਕੈਂਟ ਦੀ ਸਾਰਿਆਂ ਨਾਲੋਂ ਐਂਡ ਵਾਲੀ ਕੰਟੀਨ ਆ ਨਾ, ਉੱਥੇ ਜਾ ਕੇ ਆਏ ਆ ਸਰਫ ਲੈਣ ਲਈ। ਅੱਛਾ, ਆਹ ਬਰੱਸ਼ ਤਾਂ ਮੈਂ ਰੱਖੂੰਗਾ, ਠੀਕ ਆ। ਪਰ ਯਾਰ ਆਹ ਕੀ ਚੀਜ਼ ਆ ਨਾਲ?
ਇਹ ਜੀਭ ਸਾਫ਼ ਕਰਨ ਵਾਲੀ।
ਅੱਛਾ, ਮੈਂ ਕੀਤੀ ਨਹੀਂ ਨਾ ਕਦੇ।
ਮਿੱਤਰੋ, ਸਾਰੇ ਕੰਮ ਆਪਾਂ ਲਏ ਅੱਜ ਕਰ, ਠੀਕ ਆ। ਹੁਣ ਆਪਾਂ ਜਮਾਂ ਵਿਹਲੇ ਆ। ਸਟ੍ਰੇਂਜਰ ਥਿੰਗਸ ਦਾ ਫਿਨਾਲੇ ਆ ਗਿਆ ਹੈ, ਆਪਾਂ ਦੇਖਣ ਲੱਗੇ ਆ ਤੇ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦਾ ਸੀਗਾ। ਤੁਸੀਂ ਵੀ ਜਾ ਕੇ ਦੇਖੋ, ਨੈਟਫਲਿਕਸ 'ਤੇ ਰਿਲੀਜ਼ ਹੋ ਗਿਆ ਸਟ੍ਰੇਂਜਰ ਥਿੰਗਸ ਦਾ ਫਿਨਾਲੇ, ਜੋ ਕਿ 2 ਆਵਰਸ ਔਰ ਸਮਥਿੰਗ ਇੰਨੇ ਕੁ ਦਾ ਹੈਗਾ, ਇੰਨਾ ਕੁ ਲੰਬਾ ਹੈਗਾ। 2 ਘੰਟਿਆਂ ਦੀ ਇੱਕ ਪੂਰੀ ਮੂਵੀ ਬਣ ਜਾਂਦੀ ਆ, ਪਰ ਇਹਨਾਂ ਨੇ ਲਾਸਟ ਐਪੀਸੋਡ ਫਿਨਾਲੇ 2 ਘੰਟਿਆਂ ਦਾ ਰੱਖਿਆ। ਚਲੋ ਦੇਖੀਏ।
ਇਹ ਹੈਗਾ ਜੀ ਆਪਣਾ 2 ਘੰਟੇ ਤੇ 8 ਮਿੰਟ ਦਾ ਅੱਠਵਾਂ episode Stranger Things. Let's go.
Finally Stranger Things ਖਤਮ ਹੋ ਚੁੱਕੀ ਹੈ। ਲਾਸਟ ਐਪੀਸੋਡ 2 ਘੰਟੇ ਤੇ 8 ਮਿੰਟ ਦਾ ਸੀਗਾ। ਬਹੁਤ ਹੀ ਘੈਂਟ ਐਪੀਸੋਡ ਸੀਗਾ, ਬਹੁਤ ਹੀ ਘੈਂਟ ਸੀਰੀਜ਼ ਸੀਗੀ। ਪੰਜੇ ਦੇ ਪੰਜੇ ਸੀਜ਼ਨ ਬਹੁਤ ਹੀ ਘੈਂਟ ਸੀਗੇ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। Thank you, good night, bye bye.